ਖੇਤਾਂ ਵਿੱਚ ਲੱਗੀ ਅੱਗ ਨੇ ਮਚਾਈ ਤਬਾਹੀ। ਮਾਹਿਲਪੁਰ ਨਜ਼ਦੀਕ ਖੇਤਾਂ ਵਿੱਚ ਲੱਗੀ ਅੱਗ ਨੇ ਵਿਰਾਟ ਰੂਪ ਧਾਰਿਆ। ਪਾਣੀ ਦੀ ਘਾਟ ਕਾਰਨ ਫਾਇਰ ਬ੍ਰਿਗੇਡ ਅੱਗ ਬੁਝਾਉਣ ਵਿੱਚ ਅਸਫਲ। ਤਿੰਨ ਪਿੰਡਾਂ ਵੱਲ ਵੱਧ ਰਹੀ ਹੈ ਅੱਗ।
ਗਾਂ ਸੜ ਗਈ।
ਤੁਸੀਂ ਕਿੱਥੋਂ ਆ ਰਹੇ ਹੋ?
Hoshiarpur ਸਰ।
Hoshiarpur ਤੋਂ ਕਿੰਨਾ ਸਮਾਂ ਕਿ ਤੁਹਾਨੂੰ ਇੱਥੇ ਆਏ ਨੂੰ?
ਸਰ, ਸਾਨੂੰ ਤੋਂ ਡੇਢ ਕੁ ਘੰਟਾ ਹੋ ਗਿਆ ਹੈ।
ਤੇ ਕੋਈ ਤੁਹਾਨੂੰ ਲੱਗਾ ਕਿ ਮਤਲਬ ਜਿਹੜੀ ਅੱਗ ਹੈਗੀ ਹੈ ਪਿੰਡ ਨੂੰ ਵੱਧ ਰਹੀ ਹੈ?
ਸਰ, ਵੱਧ ਵੀ ਰਹੀ ਹੈ, ਪਿੱਛੋਂ ਅੱਗ ਬਹੁਤ ਜ਼ਿਆਦਾ ਆਈ ਹੈ। ਆ ਪਲਾਟ ਅਸੀਂ ਬਚਾ ਲਿਆ।
ਤੁਹਾਡੀ ਇੱਕੋ ਗੱਡੀ ਹੈ, ਇੱਕ ਹੋਰ ਵੀ ਗੱਡੀਆਂ ਆਈਆਂ?
ਸਰ, ਇੱਕ ਸੈਲੇ ਵਾਲੀ ਗੱਡੀ ਸੀ, ਉਹ ਚਲ ਗਈ ਉਹ।
ਉਹਨੇ ਕੀਤਾ ਕੁਛ ਇੱਥੇ ਆ ਕੇ?
ਹਾਂ, ਬੁਝਾ ਗਏ ਸਰ, ਉਹ ਵੀ ਆ ਗਏ।
ਹੁਣ ਤੁਸੀਂ ਜਿਹੜਾ ਆਪਣੀ ਫਾਇਰ ਬ੍ਰਿਗੇਡ ਇੱਥੇ ਲੈ ਕੇ ਖੜੇ ਹੋ ਗਏ, ਇਹਦਾ ਕੀ ਕਾਰਨ ਹੈ?
ਸਰ, ਇਹ 'ਚ ਅਸੀਂ ਅੱਧਾ ਕੁ ਪਾਣੀ ਰੱਖਿਆ ਹੈ ਟੈਂਕੀ ਵੀ ਆਲੇ ਦੁਆਲੇ ਨਾਲ ਖਤਰਾ ਹੈ, ਹਜੇ ਫੈਕਟਰੀ ਦਾ ਅੰਦਰ ਅੱਗ ਹੈਗੀ ਹੈ।
ਤੁਸੀਂ ਸਿਰਫ ਇਹ ਲੋਕ ਪਲਾਂਟ ਨੂੰ ਬਚਾਉਣ ਵਾਸਤੇ ਆਏ ਆ ਕਿ ਬਾਕੀ ਆਸੇ-ਪਾਸੇ ਵੀ ਜਿਹੜਾ ਹੈਗਾ?
ਸਰ, ਆਲਾ ਦੁਆਲਾ ਵੀ ਬਚਾਉਣ ਵਾਸਤੇ। ਇਸ ਤੋਂ ਬਾਅਦ ਅਸੀਂ ਪਿੱਛੇ ਜਾਣਾ, ਪਹਿਲਾਂ ਇਹਨੂੰ ਕਵਰ ਕਰਕੇ ਸਰ।
ਅੱਛਾ, ਤੁਹਾਡਾ ਮਤਲਬ ਹੈਗਾ ਕਿ ਤੁਹਾਨੂੰ ਪਾਣੀ ਨਹੀਂ ਮਿਲ ਰਿਹਾ, ਇਸ ਕਰਕੇ ਜਿਹੜਾ ਹੈਗਾ ਤੁਸੀਂ ਇਹ
ਹਾਂ ਸਰ, ਸੇਫ ਵਾਸਤੇ ਅੱਧਾ ਗੱਡੀ ਰੱਖੀ ਹੋ, ਬਾਕੀ ਅਸੀਂ ਜਾਣਾ ਸੀ।
ਕੀ ਤੁਸੀਂ ਜਿਹੜਾ ਹੈਗਾ ਇਹ ਮਤਲਬ ਸਾਰਾ ਇਹ ਅੱਗ ਬੁਝਾ ਕੇ ਹੀ ਜਾਓਗੇ ਕਿ ਮਤਲਬ ਕੋਈ ਤੁਹਾਡੀ ਬੇਬਸੀ ਲੱਗ ਰਹੀ ਤੁਹਾਨੂੰ, ਕਿਉਂਕਿ ਇਲਾਕਾ ਜ਼ਿਆਦਾ ਕਵਰ ਹੋ ਰਿਹਾ?
ਨਹੀਂ ਸਰ, ਅਸੀਂ ਅੱਗ ਬੁਝਾ ਕੇ ਜਾਣਾ, ਸਾਰਾ ਇਲਾਕਾ ਦੇ ਦੇਖ ਕੇ ਜਾਣਾ।
ਕੀ ਤੁਸੀਂ ਪਿੱਛੇ ਇਨਫੋਰਮੇਸ਼ਨ ਕੀਤੀ ਹੈਗੀ ਆ ਕਿ ਮਤਲਬ ਜਲਦੀ ਤੋਂ ਜਲਦੀ ਗੱਡੀਆਂ ਹੋਰ ਆਉਣ ਤਾਂ ਇੱਥੇ ਅੱਗ ਜ਼ਿਆਦਾ ਫੈਲ ਰਹੀ ਹੈ?
ਹਾਂਜੀ ਸਰ, ਅਸੀਂ ਦੱਸ ਰਹੇ ਸਰ, ਆਪਣੇ ਜਿੰਨੇ ਵੀ ਹੈਗੇ ਗੱਡੀ ਭਰਨ ਵੀ ਗਈ ਉਹ ਸਾਡੀ ਆ ਜਾਣੀ ਭਰ ਕੇ।
ਹਾਂਜੀ ਵੀਰ ਜੀ, ਕਿੰਨਾ ਕੁ ਸਮਾਂ ਹੋ ਗਿਆ ਅੱਗ ਲੱਗੀ ਨੂੰ?
ਇਹ ਭਾਜੀ ਹੋ ਗਏ ਜੀ 3 3 2 2.5 3 ਘੰਟੇ ਹੋ ਗਏ ਜੀ।
ਤੇ ਕੋਈ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਆਪਾਂ ਨੇ?
ਹਾਂਜੀ, ਫੋਨ ਕੀਤਾ ਜੀ, ਦੋ ਗੱਡੀਆਂ ਆਈਆਂ ਸੀ, ਉਹਨਾਂ ਦਾ ਪਾਣੀ ਮੁੱਕ ਗਿਆ, ਹੁਣ ਹੋਰ ਕੀਤਾ ਹੈ ਜੀ, ਆ ਰਹੀਆਂ ਆ।
ਗੱਡੀਆਂ ਹੋਰ ਆ ਰਹੀਆਂ ਨੇ। ਤੁਹਾਡੇ ਹਿਸਾਬ ਨਾਲ ਕਿੰਨਾ ਕੁ ਏਰੀਆ ਜਿਹੜਾ ਹੈਗਾ, ਕਿਹੜੇ ਕਿਹੜੇ ਪਿੰਡ ਨਾਲ ਲੱਗਦੇ ਜਿੱਥੇ ਇੱਥੇ ਅੱਗ ਲੱਗੀ ਹੈ?
ਇਹ ਭਾਜੀ ਡੰਡਿਆਲ ਦੇ ਪਸੀਮੇ ਤੱਕ ਚੱਲ ਗਏ,
ਡੰਡਿਆਲ ਸਾਡਾ ਪਿੰਡ ਊਟਮਿਆਰਾ ਜੀ,
ਜੀ
ਟੋਟੋ ਮਜਾਰਾ, ਲਗੇਰੀ ਕਰੀ ਮੋਟਰਸਾਈਕਲ ਉਧਰ ਨੂੰ
ਲੰਗੇਰੀ ਜੀ, ਦੋਲਰੋਂ ਜੀ, ਉਧਰ ਨੂੰ ਸਾਰੇ ਅੱਗ ਪਹੁੰਚੀ ਹੋਆ।
ਆ ਮੋਟਰਸਾਈਕਲ ਪਰੇ ਕਰਦੇ।
ਅੱਗ ਵੱਧ ਗਈ, ਧਿਆਨ ਨਾਲ ਜੀ, ਸਾਈਡ ਤੇ ਸਾਈਡ ਤੇ ਅੱਗ ਘਟਣ ਦਾ ਨਾਂ ਨਹੀਂ ਲੈ ਜੀ।
ਠੀਕ ਹੈ। ਅੱਛਾ, ਤੇ ਇਹਦੇ ਮਤਲਬ ਇੱਧਰਲੇ ਪਾਸੇ ਪਿੰਡ ਲੰਗੇਰੀ ਪੈਂਦਾ ਤੇ ਨਾਲ ਡੰਡਿਆਲ ਪੈਂਦਾ ਤੇ
ਡੰਡਿਆਲ ਪੈਂਦਾ, ਹਾਂਜੀ,
ਇੱਧਰ ਡੰਡਿਆਲ ਪੈਂਦਾ ਜੀ, ਇੱਧਰ ਲੰਗੇਰੀ ਪਿੱਛੇ ਜੀ।
ਨਾਲ ਟੂਟੋ ਮਜਾਰਾ ਪੈਂਦਾ ਨਾ।
ਟੁੱਟ ਮਜਾਰੇ ਘਰਾਂ।
ਅੱਛਾ, ਇਹ ਅੱਗ ਲੱਗੇ ਦੇ ਕਾਰਨ ਦਾ ਕੁਝ ਪਤਾ ਕਿੱਦਾਂ ਲੱਗੀ ਕਾਰਨ ਇਹ ਕੀ?
ਕਾਰ ਨਹੀਂ ਪਤਾ ਜੀ, ਪਿੰਡ ਲੌਸਮੈਂਟ ਹੋਈ ਜੀ, ਅਸੀਂ ਤਾਂ ਭੱਜੇ ਆਏ।
ਕਾਰਨ ਨਹੀਂ ਆ ਦੇਖੋ ਜਾ ਕਿੱਦਾਂ ਵੱਧਦੀ ਉੱਧਰ।
ਟੂਟੀ ਵਾਲਾ।